ਮਾਝੇ ਦੇ ਵੱਖ-ਵੱਖ ਪਿੰਡਾਂ ਤੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਪੋ ਆਪਣੀਆਂ ਟਰੈਕਟਰ ਟਰਾਲੀਆਂ ਸਜਾ ਕੇ ਪਹੁੰਚੇ ਨੌਜਵਾਨ ਬਣੇ ਖਿੱਚ ਦਾ ਕੇਂਦਰ। ਟਰੈਕਟਰ ਟਰਾਲੀਆਂ ਦੇ ਵਿੱਚ ਲੱਗੇ ਨੇ ਏਸੀ ਵੀ, ਟੀਵੀ ਵੀ, ਲਾਈਟਾਂ ਵੀ ਤੇ ਆਰਾਮਦਾਇਕ ਬਿਸਤਰ ਵੀ। ਜੋ ਸੰਗਤ ਹੋਟਲਾਂ ਦੇ ਵਿੱਚ ਨਹੀਂ ਰਹਿਣਾ ਚਾਹੁੰਦੀ, ਉਹ ਇਹਨਾਂ ਟਰੈਕਟਰ ਟਰਾਲੀਆਂ ਦੇ ਵਿੱਚ ਰਹਿ ਸਕਦੀ ਹੈ। ਹੋਲੇ ਮਹੱਲੇ ਮੌਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਰੌਣਕਾਂ ਲੱਗੀਆਂ ਹੋਈਆਂ ਨੇ। ਸੰਗਤ ਦੂਰ ਦੁਰਾਡਿਓਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚ ਰਹੀ ਹੈ। ਇਸੇ ਵਿਚਾਲੇ ਇੱਕ ਬੇਹੱਦ ਖਾਸ ਤਸਵੀਰ ਸਾਹਮਣੇ ਆਈ ਹੈ। ਦਰਅਸਲ ਕੁਝ ਨੌਜਵਾਨ ਆਪੋ ਆਪਣੀਆਂ ਟਰੈਕਟਰ ਟਰਾਲੀਆਂ ਸਜਾ ਕੇ ਇਸ ਵਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਨੇ। ਇਹ ਨੌਜਵਾਨ ਮਾਝੇ ਦੇ ਵੱਖੋ ਵੱਖਰੇ ਪਿੰਡਾਂ ਤੋਂ ਟਰੈਕਟਰ ਟਰਾਲੀਆਂ ਸਜਾ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਨੇ। ਇਸ ਮੌਕੇ ਨੌਜਵਾਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੈਂ ਪਿਛਲੇ ਕਈ ਸਾਲਾਂ ਤੋਂ ਆਪਣੀ ਟਰੈਕਟਰ ਟਰਾਲੀ ਸਜਾ ਕੇ ਹੋਲੇ ਮਹੱਲੇ ਮੌਕੇ ਸ੍ਰੀ ਅਨੰਦਪੁਰ ਸਾਹਿਬ ਆ ਰਿਹਾ ਹਾਂ। ਇਸ ਸਾਲ ਵੀ ਮੈਂ ਇੱਥੇ ਪਹੁੰਚਿਆ ਹਾਂ। ਉਹਨਾਂ ਕਿਹਾ ਕਿ ਟਰੈਕਟਰ ਟਰਾਲੀ ਦੇ ਵਿੱਚ ਏਸੀ ਵੀ ਲੱਗਾ ਹੈ, ਟੀਵੀ ਵੀ ਲੱਗਾ ਹੈ, ਲਾਈਟਾਂ ਵੀ ਲੱਗੀਆਂ ਨੇ ਤੇ ਆਰਾਮਦਾਇਕ ਬਿਸਤਰ ਵੀ ਹੈ ਅਤੇ ਬਜ਼ੁਰਗ ਜਾਂ ਹੋਰ ਲੋਕ ਜਿਨ੍ਹਾਂ ਦੇ ਕੋਲ ਕਮਰਾ ਨਹੀਂ ਹੈ, ਉਹ ਸਾਡੀ ਟਰੈਕਟਰ ਟਰਾਲੀ ਦੇ ਵਿੱਚ ਰੁਕ ਸਕਦੇ ਨੇ।
ਹਾਂਜੀ ਵੀਰ ਜੀ, ਕੀ ਨਾਮ ਆਪਣਾ? ਤੇ ਵੀਰ ਜੀ, ਕਿਹੜਾ ਨਗਰ?
ਵੀਰ ਜੀ, ਆਪਣਾ ਨਗਰ ਅਕਬਰਪੁਰਾ ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਕਿਵੇਂ ਵੀਰ ਜੀ ਤੁਸੀਂ ਸੋਚਿਆ ਟਰਾਲਾ ਸਜਾਉਣ ਵਾਸਤੇ ਇਦਾਂ?
ਵੀਰ ਜੀ, ਜਿਵੇਂ ਕਿ ਮੰਨ ਲਓ ਆਪਾਂ ਵੀ ਇਦਾਂ ਮੰਨ ਲਓ ਜਿੱਦਾਂ ਬੱਚੇ ਇਦਾਂ ਮੰਨ ਲਓ ਵੇਖਦੇ, ਆਪਾਂ ਵੀ ਇਦਾਂ ਆ ਕੇ ਵੇਖਦੇ ਨੇ ਹੋਲੇ ਮਹੱਲੇ ਤੇ ਵੀ ਇਦਾਂ ਮੰਨ ਲਓ ਟਰਾਲੀਆਂ ਪਹਿਲਾਂ ਮੰਨ ਲਓ ਆਉਂਦੀਆਂ ਨੇ ਹਨਾ, ਉਹ ਆਪਣੇ ਦਿਲ 'ਚ ਮੰਨ ਲਓ ਰੀਝ ਆਈ ਵੀ ਆਪਾਂ ਵੀ ਕੁਝ ਨਾ ਕੁਝ ਮੰਨ ਲਓ ਕਰੀਏ। ਤੇ ਅੱਜ ਤੋਂ ਥੋੜਾ 3 ਸਾਲ ਹੋ ਗਏ ਪੀਵੀਸੀ ਕਰਾਏ ਨੂੰ, ਇਦਾਂ ਹੀ ਜਾ ਕੇ ਮੰਨ ਲਓ ਭਰਾ ਲਈਦਾ ਏ ਤੇ ਦਿੱਲੀ ਖੜਿਆ ਆਪਾਂ ਧਰਨੇ ਤੇ, ਉੱਥੋਂ ਹੁਣ ਅਨੰਦਪੁਰ ਸਾਹਿਬ ਲੈ ਕੇ ਆਏ।
ਤੇ ਵੀਰ ਜੀ, ਕਿੰਨਾ ਖਰਚਾ ਆ ਗਿਆ ਫਿਰ?
ਵੀਰ ਜੀ, ਖਰਚਾ ਮੰਨ ਲਓ ਇਦਾਂ ਵਾ ਵੀ ਆਪਾਂ ਨੂੰ 3 ਸਾਲ ਹੋ ਗਏ ਬਣਾਇਆ ਨੂੰ ਤੇ ਹਰੇਕ ਸਾਲ ਜਦੋਂ ਇੱਥੇ ਆਈਦਾ ਨਾ, ਮੰਨ ਲਓ ਜ਼ਿਆਦਾ ਨਹੀਂ ਤੇ 25-30 ਹਜ਼ਾਰ ਰੁਪਇਆ ਉੱਤੇ ਲੱਗ ਹੀ ਜਾਂਦਾ। ਮੰਨ ਲਓ ਕੋਈ ਡਿਜ਼ਾਈਨ ਚੇਂਜ ਕਰਦੇ, ਕੋਈ ਲਾਈਟਾਂ ਖਰਾਬ ਹੋ ਗਈ, ਕੋਈ ਕੁਝ ਹੋ ਗਿਆ, ਤਾਂ ਮੰਨ ਲਓ ਹਰੇਕ ਸਾਲ 25-30 ਹਜ਼ਾਰ ਵਿੱਚ ਲੱਗ ਹੀ ਜਾਂਦਾ।
ਹੁਣ ਅਸੀਂ ਨਾ ਸਾਰਾ ਮੇਲਾ ਵੇਖਿਆ ਘੁੰਮ ਕੇ ਜਿਵੇਂ, ਹਨਾ?
ਹਾਂਜੀ।
ਦੇਖਿਆ ਕਿ ਜ਼ਿਆਦਾਤਰ ਨਾ ਮਾਝਾ ਏਰੀਏ ਦੇ ਟਰਾਲੇ ਆ ਜਾਂ ਟਰੈਕਟਰ ਸਜਾ ਕੇ ਲਿਆਏ ਆ।
ਹਾਂਜੀ, ਬਿਲਕੁਲ।
ਤੇ ਦੂਜੇ ਏਰੀਏ ਤੁਹਾਨੂੰ ਨਹੀਂ ਲੱਗਦਾ ਕਿ ਉਹ ਕਿਉਂ ਨਹੀਂ ਇੱਧਰ ਦੇ ਫਿਰ ਬਣਾ ਕੇ ਲਿਆ ਰਹੇ?
ਤੇ ਵੀਰ ਜੀ, ਇਹ ਤੇ ਮੰਨ ਲਓ ਵੀ ਆਪੋ ਆਪਣੀ ਇੱਛਾ, ਮੰਨ ਲਓ ਜਿੰਨੇ ਆਪਣੇ ਵੀਰ ਭਰਾ ਨਾ, ਮੰਨ ਲਓ ਆਹ ਤਿੰਨ ਟਰੈਕਟਰ ਆਪਣੇ ਬਾਬਾ ਫਾਰਮ ਦੇ, ਇੱਕ ਗਾੜੀ ਬੋਰਡ ਆਪਣੇ ਨਾਲ ਵੀਰ ਆਇਆ, ਇੱਕ ਹੋਲੈਂਡ, ਸਾਰੇ ਮੰਨ ਲਓ ਵੀ ਇਹ ਤਕਰੀਬਨ ਇਕੱਠੇ ਹੀ ਤੁਰਦੇ ਪਿੰਡੋਂ, ਮੰਨ ਲਓ ਸਾਰੇ ਰਲ ਕੇ ਬਣਾ ਲਈਦਾ, ਇਕੱਠੇ ਹੀ ਤੁਰੀਦਾ ਫਿਰ ਇਦਾਂ ਹੀ। ਹਾਂਜੀ।
ਜਿਵੇਂ ਹੁਣ ਇਹਦੇ ਵਿੱਚ ਵੀਰ ਜੀ ਤੁਸੀਂ ਏਸੀ ਵੀ ਲਾਇਆ, ਟੀਵੀ ਲਗਾਇਆ, ਇਹ ਸਭ ਚੱਲਦਾ ਕਿ ਨਹੀਂ?
ਬਿਲਕੁਲ, ਸਾਰਾ ਕੁਝ ਚੱਲਦਾ। ਮੰਨ ਲਓ ਵੀ ਤੁਸੀਂ ਦੇਖ ਸਕਦੇ ਵੀ ਗਾੜੀ ਪਾਣੀ ਵੀ ਪਿਆ, ਜਿੱਦਾਂ ਮੰਨ ਲਓ ਬਜ਼ੁਰਗ ਆਉਂਦੇ ਆ ਤੇ ਸਾਲ ਤੁਸੀਂ ਵੇਖਿਆ ਹੋਣਾ ਪਹਿਲਾਂ ਬੈਠੇ ਨਾ ਵਿੱਚ, ਇਦਾਂ ਮੰਨ ਲਓ ਆਉਂਦੇ ਆ, ਆਪਣੇ ਰੈਸਟ ਕਰਦੇ ਆ, ਪਾਣੀ ਪੀਂਦੇ ਆ, ਚਲੋ ਜੋ ਵੀ ਕੋਈ ਮੰਨ ਲਓ ਹੁੰਦਾ ਕਿ ਸਾਰਾ ਕੁਝ ਕਰਦੇ ਆ। ਵੀ ਜੇ ਮੰਨ ਲਓ ਕਿਸੇ ਕੋਲ ਕਮਰਾ ਨਹੀਂ ਹੁੰਦਾ, ਅਸੀਂ ਟਰਾਲੇ ਦੇ ਵਿੱਚ ਸੌਂਦੇ ਇੱਥੇ।
ਤੇ ਪਰਿਵਾਰ ਭਾਜੀ ਕਿਵੇਂ ਐਗਰੀ ਹੁੰਦਾ ਇਹ ਕੰਮ ਵਾਸਤੇ?
ਜੀ ਹਾਂਜੀ ਵੀਰ, ਪਰਿਵਾਰ ਮੰਨ ਲਓ ਵੀ ਇੱਦਾਂ ਵੀ ਉਹਨਾਂ ਨੂੰ ਬਸ ਇੰਨਾ ਹੀ ਹੁੰਦਾ ਕਿ ਚਲੋ ਸਾਡੇ ਜੋ ਬੱਚੇ ਆ ਕਿ ਬਹੁਤ ਨਸ਼ੇ ਤੋਂ ਦੂਰ ਆ, ਮੰਨ ਲਓ ਵੀ ਜੋ ਮੰਨ ਲਓ ਸ਼ੌਂਕ ਆ ਪੂਰਾ ਕਰਨ ਆਪਣਾ ਨਾ, ਤੇ ਤੁਹਾਨੂੰ ਪਤਾ ਫਿਰ ਇੱਦਾਂ ਕੋਈ ਰੋਕਦਾ ਵੀ ਨਹੀਂ ਆ।
ਪਰਿਵਾਰ? ਤੇ ਅੱਗੇ ਹੁਣ ਅੱਗੇ ਅੱਗੇ ਕਿਵੇਂ ਫਿਰ ਅੱਗੇ ਦਾ ਕਿਵੇਂ ਸੋਚਿਆ?
ਵੀਰ ਜੀ ਅੱਗੇ ਚਲੋ ਮਹਾਰਾਜ ਕਿਰਪਾ ਕਰੇ ਵੀ ਇੱਦਾਂ ਹਰੇਕ ਸਾਲ ਹੀ ਆਪਾਂ ਮੰਨ ਲਓ ਆਪਣਾ ਟਰਾਲਾ ਲੈ ਕੇ ਅਨੰਦਪੁਰ ਸਾਹਿਬ ਆਈਏ, ਸੇਵਾ ਕਰੀਏ, ਗੁਰੂ ਮਹਾਰਾਜ ਕਰੇ ਹਾਜ਼ਰੀ ਭਰੀਏ। ਤੁਹਾਨੂੰ ਪਤਾ ਵੀ ਫਿਰ ਟਾਈਮ ਗੁਰੂ ਘਰ ਆਉਣ ਦਾ ਟਾਈਮ ਹੁੰਦਾ ਹੀ ਨਹੀਂ ਮੰਨ ਲਓ ਕਿ।
ਚਲੋ ਟਰਾਲੇ ਤਾਂ ਵੇਖੋ ਬਹੁਤ ਵਧੀਆ ਸਾਰੇ ਸਜਾ ਕੇ ਲਿਆ ਰਹੇ ਆ।
ਹਾਂਜੀ
ਅਸੀਂ ਆਉਂਦੇ ਇੱਕ ਚੀਜ਼ ਦੇਖੀ ਕਿ ਟਰੈਕਟਰ ਵਾਲੇ ਵੀਰ ਸਪੀਡ ਬਹੁਤ ਜ਼ਿਆਦਾ ਚਲਾ ਰਹੇ ਆ।
ਵੀਰ ਜੀ, ਬਸ ਇਹੀ ਚੀਜ਼ ਦਾ ਮੈਂ ਤੁਹਾਨੂੰ ਕਹਿਣਾ ਵੀ ਹਰੇਕ ਵੀਰ ਨੂੰ ਇਹੀ ਬੇਨਤੀ ਹੈ ਕਿ ਬਸ ਹੁੱਲੜਬਾਜ਼ੀ ਨਾ ਕਰੋ। ਮੰਨ ਲਓ ਵੀ ਜਾਨ ਚਲੇ ਗਈ ਕਿਹਦੀ ਜਾਨ ਤੇ ਤੁਹਾਨੂੰ ਪਤਾ ਆ ਨਹੀਂ ਜਾਣੀ। ਗੁਰੂ ਘਰੇ ਆਓ ਹੌਲੀ ਹੌਲੀ। ਤੁਸੀਂ ਦੇਖ ਸਕਦੇ ਆ ਟਰਾਲਾ ਮਿਊਜ਼ਿਕ ਕੀਤਾ ਨਾ, ਟਰੈਕਟਰ ਤੇ ਮੰਨ ਲਓ ਸਿਸਟਮ ਲੱਗੇ, ਮਿਊਜ਼ਿਕ ਸਿਸਟਮ ਲੱਗੇ, ਦੋਵਾਂ ਤੇ ਲੱਗੇ ਆ, ਤੁਸੀਂ ਚੱਲਦਾ ਨਹੀਂ ਵੇਖਿਆ ਹੋਣਾ। ਤੇ ਤੁਸੀਂ ਲੰਘੇ ਤੋਂ ਪਹਿਲਾਂ ਨਾਲ ਮੰਨ ਲਓ ਰੇਸ ਕੀਤੀ ਅਸੀਂ ਇੱਥੇ ਆ ਕੇ, ਬਿਲਕੁਲ ਹੀ ਮੰਨ ਲਓ ਵੀ ਜ਼ਿਆਦਾ ਸਪੀਡ ਨਹੀਂ, 20 ਸਪੀਡ ਤੇ ਇੱਥੇ ਆਏ ਨੇ।
ਹੁਣ ਜਿਵੇਂ ਕੁਝ ਵੀਰ ਆ ਰਹੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਬਸ ਇਹੀ ਆ ਵੀ ਵੀਰ ਜੀ, ਮਾਵਾਂ ਦੇ ਪੁੱਤ ਮੰਨ ਲਓ ਵੀ ਮਾਵਾਂ ਨੂੰ ਪੁੱਤ ਨਹੀਂ ਜੇ ਮਿਲਣੇ, ਸਹੀ ਗੱਲ ਆ ਨਾ, ਵੀ ਆਪਣੇ ਆਓ ਵੀ ਗੁਰੂ ਘਰੇ ਆਉਣਾ ਵਾ, ਸਹੀ ਗੱਲ ਵੀ ਆਪਣਾ ਹੌਲੀ ਹੌਲੀ ਆਓ, ਹੁੱਲੜਬਾਜ਼ੀ ਨਾ ਕਰੋ ਬਿਲਕੁਲ ਵੀ, ਤੇ ਆਪਣੇ ਪ੍ਰੇਮ ਨਾਲ ਆਓ, ਮਹਾਰਾਜ ਦੇ ਘਰ ਨੀਵੇਂ ਹੋ ਗਏ ਆਓ।
ਤੇ ਕਿੰਨੇ ਕੁ ਵੀਰ ਜੀ ਐਰਕੀ ਤੁਹਾਡੇ ਨਾਲ ਵੀਰ ਕਿੰਨੇ ਕੁ ਨਾਲ ਆਏ?
ਵੀਰ ਜੀ ਆਪਾਂ 6 ਹੀ ਜਾਣੇ ਆ।
ਅੱਛਾ ਜੀ, ਠੀਕ, ਬਹੁਤ ਬਹੁਤ ਧੰਨਵਾਦ ਤੁਹਾਡਾ ਭਾਈ।
ਹਾਂਜੀ ਬਿਲਕੁਲ।
ਇਸ ਮੌਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਮੌਜੂਦ ਸੰਗਤ ਦਾ ਕਹਿਣਾ ਸੀ ਕਿ ਇਹਨਾਂ ਨੌਜਵਾਨਾਂ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਵਾਹਿਗੁਰੂ ਇਹਨਾਂ ਤੇ ਮਿਹਰ ਕਰੇ ਅਤੇ ਇਹ ਨੌਜਵਾਨ ਹਰ ਸਾਲ ਇਸੇ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਆਉਂਦੇ ਰਹਿਣ ਤੇ ਸੇਵਾ ਕਰਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੇ ਬਾਬਾ ਜੀ ਕਿਵੇਂ ਦਾ ਉਪਰਾਲਾ ਲੱਗ ਰਿਹਾ ਹੈ ਨੌਜਵਾਨਾਂ ਜੀ?
ਨੌਜਵਾਨਾਂ ਨੇ ਬੜਾ ਸੋਹਣਾ ਹੀ ਉਪਰਾਲਾ ਭਾਜੀ ਕੀਤਾ ਹੈ। ਅਸੀਂ ਆ ਰਹੇ ਸੀ ਦੀਵਾਨ ਤੋਂ ਤੇ ਅਸੀਂ ਕਿਹਾ ਵੀ ਦਰਸ਼ਨ ਕਰਕੇ ਆਉਂਦੇ ਹਾਂ ਸੰਗਤ ਦੇ। ਜਦੋਂ ਅਸੀਂ ਅੱਗੇ ਲੰਘ ਰਹੇ ਸੀ ਤੇ ਸਾਡਾ ਧਿਆਨ ਇੱਧਰ ਨੂੰ ਪਿਆ ਤੇ ਵੇਖ ਕੇ ਗਿਆਨੀ ਜੀ ਨੂੰ ਬੇਨਤੀ ਕੀਤੀ ਵੀ ਵੇਖੋ ਕਿੰਨੇ ਕਿੰਨੇ ਸੋਹਣੇ ਤੇ ਕਿੰਨਾ ਕਿੰਨਾ ਖਰਚਾ ਲਾ ਕੇ ਵੀਰ ਟਰੈਕਟਰ ਸ਼ਿੰਗਾਰ ਕੇ ਲਿਆਏ ਨੇ ਤੇ ਬੜੇ ਆਰਾਮ ਨਾਲ ਤੇ ਬੜੇ ਵਧੀਆ ਤਰੀਕੇ ਨਾਲ, ਕੋਈ ਹੁੱਲੜਬਾਜੀ ਨਹੀਂ। ਉਹਨਾਂ ਨੇ ਆਪੋ ਆਪਣੇ ਟਰੈਕਟਰ ਬੜੀ ਵਧੀਆ ਜਗ੍ਹਾ ਖਿਲਾਰ ਕੇ ਸੰਗਤ ਦਾ ਆਉਣ ਜਾਣ ਦਾ ਵੀ ਬੜਾ ਵਧੀਆ ਚੱਲ ਰਿਹਾ ਹੈ। ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਨਾਲ ਕਿ ਤੁਸੀਂ ਜਿੰਨਾ ਇਹਨਾਂ ਤੇ ਵੀ ਖਰਚਾ ਕੀਤਾ ਆ, ਸ਼ਿੰਗਾਰ ਕੇ ਲਿਆਂਦੇ ਆ, ਸ਼ੌਂਕ ਦਾ ਵੀ ਕੋਈ ਮੁੱਲ ਨਹੀਂ। ਮਹਾਰਾਜ ਕਿਰਪਾ ਕਰੇ ਤੁਸੀਂ ਇੱਦਾਂ ਹੀ ਆਉਂਦੇ ਰਹੋ। ਪਰ ਬੇਨਤੀ ਇੱਕ ਇੱਦਾਂ ਆ ਕਿ ਗੁਰੂ ਨਾਲ ਵੀ ਜੁੜੋ, ਅੰਮ੍ਰਿਤ ਛਕੋ, ਕੇਸ ਰੱਖੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਬਾਬਾ ਜੀ ਅਸੀਂ ਵੀ ਚਲੋ ਸੰਗ ਆ ਰਹੇ ਸੀ ਹਨਾ, ਜਿਵੇਂ ਦੇਖਿਆ ਜਾਵੇ ਟਰੈਕਟਰਾਂ ਦੀ ਸਪੀਡ ਬਹੁਤ ਜ਼ਿਆਦਾ, ਕਿਵੇਂ ਲੱਗਦੇ ਤੁਹਾਨੂੰ?
ਉੱਥੇ ਬੇਨਤੀ ਕਰਾਂਗੇ ਵੀ ਇੰਨਾ ਕੁ ਆਪਾਂ ਨੂੰ ਚਾਹੀਦਾ ਹੈ ਆਪਣੇ ਆਪ 'ਚ ਵੀ ਸੰਗਤ ਆ। ਜੇ ਆਪਾਂ ਟਰੈਕਟਰ ਭਜਾ ਕੇ ਲਿਆਵਾਂਗੇ ਇੱਕਦਮ ਤੇ ਉਹਦਾ ਕੰਟਰੋਲ ਹੋਣਾ ਨਹੀਂ। ਵੀਰਾਂ ਨੂੰ ਆਪਾਂ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਤੁਸੀਂ ਗੁਰੂ ਘਰ ਆਉਂਦੇ ਹੋ ਤੇ ਆਪਣੀ ਸਪੀਡ ਤੇ ਕੰਟਰੋਲ ਰੱਖੋ ਤੇ ਬੜੇ ਪਿਆਰ ਦੇ ਨਾਲ ਸੰਗਤ ਦੇ ਦਰਸ਼ਨ ਕਰੋ।
ਤੇ ਬਾਬਾ ਜੀ ਕਿੰਨਾ ਖਰਚਾ ਇੱਥੇ ਆ ਗਿਆ?
ਭਾਜੀ 3-3.5 ਲੱਖ ਦਾ ਤੇ ਟਰੈਲਾ ਬਣਿਆ ਹੋਇਆ ਜੀ।
ਤੇ ਮੈਨੂੰ ਇੰਨੀ ਉਮੀਦ ਹੈ ਵੀ ਇੰਨਾ ਕੁ ਖਰਚਾ ਵੀਰਾਂ ਨੇ ਉੱਤੇ ਕੀਤਾ, ਕਿਉਂਕਿ ਹਰ ਇੱਕ ਫੈਸਿਲਿਟੀ ਆ। ਇੱਕ VIP room ਹੁੰਦਾ ਨਾ ਜੀ ਜਿਵੇਂ, ਉਸ ਤਰੀਕੇ ਨਾਲ ਤਿਆਰ ਕੀਤਾ ਗਿਆ। ਅਸੀਂ ਆਪ ਸਪੈਸ਼ਲ ਇੱਥੇ ਫੋਟੋ ਖਿਚਾਉਣ ਵਾਸਤੇ ਬੇਨਤੀ ਕੀਤੀ ਵੀ ਭਾਜੀ ਸਾਨੂੰ ਬਹੁਤ ਵਧੀਆ ਲੱਗਿਆ, ਇੱਥੇ ਆਪਾਂ ਇੱਕ ਫੋਟੋ ਕਲਿੱਕ ਕਰ ਲਈਏ। ਇੱਦਾਂ ਦਾ VIP room ਹੁੰਦਾ ਤੇ ਅਸੀਂ ਵੇਖ ਕੇ ਬੜਾ ਮਨ ਵੀ ਪ੍ਰਸੰਨ ਹੋਇਆ ਵੀ ਵੀਰਾਂ ਨੇ ਬੜਾ ਵਧੀਆ ਤੇ ਖਰਚਾ ਵੀ ਬੜਾ ਕੀਤਾ ਹੈ। ਤੇ ਗੁਰੂ ਕਿਰਪਾ ਕਰਨ, ਜੇ ਇੰਨਾ ਖਰਚਾ ਕੀਤਾ, ਇੰਨਾ ਸ਼ਿੰਗਾਰਿਆ ਤੇ ਆਪਣੇ ਆਪ ਨੂੰ ਸ਼ਿੰਗਾਰਨ। ਅਸੀਂ ਤੇ ਇਹ ਬੇਨਤੀ ਕਰਦੇ ਹਾਂ ਕਿ ਕੇਸ ਰੱਖੋ, ਗੁਰੂ ਵਾਲੇ ਬਣੋ ਤੇ ਗੁਰੂ ਨਾਲ ਜੁੜੋ। ਇੱਦਾਂ ਹੀ ਆਪਾਂ ਗੁਰੂ ਨਾਲ ਜੁੜੇ ਰਹੀਏ, ਕਿਉਂਕਿ ਦੂਜੇ ਧਰਮ ਆਪਾਂ ਨੂੰ ਖਿੱਚ ਕੇ ਲਈ ਜਾ ਰਹੇ ਨਾ, ਕਾਰਨ ਬੜਾ ਤਕੜਾ ਹੈ, ਆਪਾਂ ਆਪ ਟੁੱਟੇ ਹੋਏ। ਜੇ ਅਸੀਂ ਗੁਰੂ ਨਾਲ ਜੁੜੇ ਹੋਵਾਂਗੇ ਨਾ ਜੀ ਤੇ ਗੁਰੂ ਦੇ ਲੜ ਲੱਗੇ ਹੋਵਾਂਗੇ, ਕੋਈ ਸਾਨੂੰ ਖਿੱਚ ਨਹੀਂ ਸਕਦਾ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਹਾਂ। ਤੇ ਜੇ ਅਸੀਂ ਉਹਦੇ ਨਾਲ ਦੇ ਪੁੱਤਰ ਹਾਂ ਨਾ ਜੀ, ਤੇ ਫਿਰ ਸਾਨੂੰ ਉਹਦੇ ਬਣ ਕੇ ਵੀ ਸਹਿਜਧਾਰੀ ਨੇ, ਕੋਈ ਗੱਲ ਨਹੀਂ, ਗੁਰੂ ਕਿਰਪਾ ਕਰੇ ਇਹਨਾਂ ਤੇ, ਇਹ ਵੀ ਕੇਸ ਰੱਖਣ ਤੇ ਗੁਰੂ ਵਾਲੇ।
ਹੁਣ ਇੱਕ ਈਸਾਈ ਧਰਮ ਵੱਲੋਂ ਤੁਸੀਂ ਦੇਖਿਆ ਹੋਣਾ ਕਿ ਪ੍ਰਚਾਰ ਕੀਤਾ ਜਾ ਰਿਹਾ ਕਿ ਮਾਝਾ ਏਰੀਆ ਸਾਰਾ ਈਸਾਈਆਂ ਦੇ ਵੱਲ ਜਾ ਰਿਹਾ। ਹੁਣ ਇਸ ਅਸੀਂ ਦੇਖਿਆ ਜ਼ਿਆਦਾਤਰ ਜਿੰਨੀਆਂ ਟਰਾਲੀਆਂ ਮਾਝੇ ਏਰੀਏ ਤੋਂ ਆ ਤੇ ਮੁੰਡੇ ਵੀ ਕਾਫੀ ਜਿੰਨੇ ਗੁਰਸਿੱਖ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਜੀ ਭਾਜੀ। ਹਾਂਜੀ ਭਾਜੀ, ਉੱਥੇ ਵੀ ਇੱਕ ਬੇਨਤੀ ਹੈ, ਕਿਉਂਕਿ ਅਸੀਂ ਕਹਿੰਦੇ ਨਾ ਵੀ ਸਾਡਾ ਧਰਮ ਤਬਦੀਲ ਕੀਤਾ ਜਾ ਰਿਹਾ, ਕੋਈ ਸਾਨੂੰ ਈਸਾਈ ਬਣਾ ਰਿਹਾ ਹੈ। ਬੇਨਤੀ ਇੱਦਾਂ ਭਾਜੀ, ਜੇ ਅਸੀਂ ਗੁਰੂ ਵਾਲੇ ਹੋਵਾਂਗੇ ਨਾ, ਜੇ ਅਸੀਂ ਇੱਕ ਦੇ ਹੋਵਾਂਗੇ ਤੇ ਸਾਨੂੰ ਕੋਈ ਵੀ ਖਿੱਚ ਕੇ ਨਹੀਂ ਲੈ ਜਾ। ਮੰਨ ਕੇ ਚਲੋ ਸਾਡਾ ਪਿਓ ਆ, ਹੁਣ ਸਾਡੇ ਪਿਓ ਨਾਲੋਂ ਤੋੜ ਕੇ ਸਾਨੂੰ ਕੋਈ ਖਿੱਚ ਕੇ ਲੈ ਜੇ, ਉਹ ਫਿਰ ਕੱਚੇ ਪਿੱਲਿਆਂ 'ਚ ਆ ਜਾਂਦੇ, ਉਹ ਗੁਰੂ ਦੇ ਸਿੱਖ ਨਹੀਂ ਰਹੇ। ਉਹਨਾਂ ਨੂੰ ਇਹੋ ਬੇਨਤੀ ਕਰਾਂਗੇ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਓ ਮੰਨਦੇ ਹੋ ਤੇ ਫਿਰ ਜੁੜੋ ਵੀ ਇਹਦੇ ਨਾਲ।
ਨਹੀਂ ਨਹੀਂ, ਪ੍ਰਚਾਰ ਜੋ ਪ੍ਰਚਾਰ ਫੈਲਾਇਆ ਜਾ ਰਿਹਾ ਕਿ ਇੰਨੇ ਜਾਣੇ ਮਾਝਾ ਸਾਰਾ ਇੱਧਰ ਚਲ ਗਿਆ ਵਾ।
ਭਾਜੀ ਉਹ ਝੂਠ ਦੇ ਨਾਲ ਖਿੱਚੀ ਜਾ ਰਹੇ ਨੇ। ਉਹ ਕੀ ਕਰਦੇ ਨੇ ਜੀ, ਅਸੀਂ ਇਹ ਕਰ ਦਿਆਂਗੇ, ਉਹ ਹੋ ਜਾਂਦਾ, ਜੇ ਹੋ ਜਾਂਦਾ। ਉਹਨਾਂ ਪਹਿਲਾਂ ਹੀ ਆਪਣੀ ਜਿੱਦਾਂ ਇੱਕ ਫਿਲਮ ਦੀ ਐਕਟਿੰਗ ਹੁੰਦੀ ਨਾ, ਉਹ ਤਿਆਰ ਕੀਤੀ ਹੁੰਦੀ, ਹੁੰਦਾ ਭਾਜੀ ਕੱਖ ਵੀ ਨਹੀਂ ਆ। ਤੁਸੀਂ ਇੱਦਾਂ ਕਰੋ, ਉਹਨਾਂ ਨੂੰ ਸੱਦ ਲਓ ਭਾਵੇਂ, ਉਹਨਾਂ ਨੂੰ ਕਹੋ ਵੀ ਸਾਹਮਣੇ ਇੱਕ ਬੰਦਾ ਬੈਠਾ ਆ, ਉਹ ਲੱਤ ਤੋਂ ਲੰਗੜਾ ਜਾਂ ਕੋਈ ਵੀ ਆ, ਉਹਨੂੰ ਸਹੀ ਕਰਕੇ ਤੋਰ ਦੇਣ। ਅਸੀਂ ਫਿਰ ਮੰਨਾਂਗੇ ਵੀ ਹਾਂ ਇਹਨਾਂ ਦੇ ਵਿੱਚ ਕਰਮ ਆ। ਸਾਰਾ ਭਾਜੀ ਝੂਠ ਦਾ ਪਸਾਰਾ ਤੇ ਝੂਠ ਹੀ ਮਾਰ ਮਾਰ ਕੇ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰੀ ਜਾ ਰਹੇ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਭਾਈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਉੱਥੇ ਮੌਜੂਦ ਸੰਗਤ ਰੂਪੀ ਬਜ਼ੁਰਗ ਬਾਪੂ ਨੇ ਵੀ ਇਹਨਾਂ ਨੌਜਵਾਨਾਂ ਦੀ ਸ਼ਲਾਘਾ ਕੀਤੀ ਹੈ ਤੇ ਕਿਹਾ ਹੈ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਇਸੇ ਤਰ੍ਹਾਂ ਗੁਰੂ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਇਹ ਨੌਜਵਾਨਾਂ ਤੋਂ ਉਪਰਾਲਾ ਕਿਵੇਂ ਲੱਗਾ ਤੁਹਾਨੂੰ?
ਹਾਂਜੀ,
ਨੌਜਵਾਨਾਂ ਤੋਂ ਉਪਰਾਲਾ ਕਿਵੇਂ ਲੱਗਾ ਹੈ?
ਨੌਜਵਾਨਾਂ ਦਾ ਉਪਰਾਲਾ ਬਹੁਤ ਵਧੀਆ ਜੀ। ਟਰਾਲੀਆਂ ਸ਼ਿੰਗਾਰ ਕੇ ਲਿਆਏ ਆ ਜੱਟ ਜ਼ਮੀਂਦਾਰ, ਬਹੁਤ ਵਧੀਆ ਉਪਰਾਲਾ ਲੱਗਾ ਜੀ। ਹੋਲੇ ਮਹੱਲੇ ਤੇ ਦਰਸ਼ਨ ਕਰਨ ਆਏ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ ਆਏ ਆ। ਬਹੁਤ ਵਧੀਆ ਅਰਕਾ ਉਪਰਾਲਾ ਏ, ਕੋਈ ਹੁੱਲੜਬਾਜੀ ਨਹੀਂ। ਨੌਜਵਾਨ ਬੜੇ ਪਿਆਰ ਔਰ ਸਤਿਕਾਰ ਦੇ ਨਾਲ ਹੋਲੇ ਮਹੱਲੇ ਦਾ ਆਨੰਦ ਲੈ ਰਹੇ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਲੈ ਰਹੇ ਨੇ।
ਬਾਬਾ ਜੀ, ਕਿੰਨਾ ਕੁ ਖਰਚਾ ਆ ਗਿਆ ਹੋਊਗਾ ਟਰਾਲਾ ਬਣਾਉਣ ਤੇ ਜਿਵੇਂ?
ਟਰਾਲਾ ਬਣਾਉਣ 'ਚ ਲਗਭਗ 5 ਲੱਖ ਦੇ ਕਰੀਬ ਖਰਚਾ ਟਰਾਲਾ ਤਿਆਰ ਕਰਨ ਦੇ ਵਿੱਚ ਲੱਗਾ ਹੈ ਨੌਜਵਾਨਾਂ ਦਾ।
ਪਰ ਤੁਹਾਨੂੰ ਨਹੀਂ ਲੱਗਦਾ ਇਦਾਂ ਦੇਖਾ ਦੇਖੀ ਕਾਫੀ ਨੌਜਵਾਨ ਪੈਸੇ ਖਰਾਬ ਕਰ ਰਹੇ ਜਿਵੇਂ?
ਪਰ ਸ਼ੌਕ ਦਾ ਕੋਈ ਮੁੱਲ ਨਹੀਂ ਜੀ, ਸ਼ੌਕ ਦੇ ਨਾਲ ਤਿਆਰ ਕੀਤਾ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਹਰ ਸਾਲ ਹੋਲੇ ਮਹੱਲੇ ਤੇ ਟਰਾਲੀਆਂ ਨੂੰ ਸ਼ਿੰਗਾਰ ਕੇ, ਟਰੈਕਟਰਾਂ ਨੂੰ ਸ਼ਿੰਗਾਰ ਕੇ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਆਉਂਦੇ ਨੇ ਨੌਜਵਾਨ, ਬੜੀ ਸ਼ਰਧਾ ਦੇ ਨਾਲ ਆਉਂਦੇ।
ਤੇ ਇਸ ਦੇ ਵਿੱਚ ਬਾਬਾ ਜੀ ਕੀ ਕੀ ਲਗਾਇਆ ਗਿਆ ਇਹਦੇ ਵਿੱਚ?
ਇਹਦੇ ਵਿੱਚ ਜੀ ਸਾਰੇ ਸੁੱਖ ਸਹੂਲਤਾਂ ਲਗਾਈਆਂ ਗਈਆਂ, AC ਲਗਾਇਆ ਗਿਆ, LED ਉਹ ਵੀ ਲਗਾਈ ਗਈ ਏ, ਹੋਰ RO ਦਾ ਪ੍ਰਬੰਧ ਏ ਸ਼ੁੱਧ ਪਾਣੀ ਵਾਸਤੇ।
ਜ਼ਿਕਰਯੋਗ ਹੈ ਕਿ ਹੋਲੇ ਮਹੱਲੇ ਮੌਕੇ ਬਹੁਤ ਸਾਰੇ ਨੌਜਵਾਨ ਹੁੱਲੜਬਾਜ਼ੀ ਕਰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਜਾਂਦੇ ਨੇ। ਰਾਹ ਦੇ ਵਿੱਚ ਉਹਨਾਂ ਨੂੰ ਖਾਮਿਆਜ਼ਾ ਵੀ ਫਿਰ ਭੁਗਤਣਾ ਪੈਂਦਾ ਹੈ, ਬਹੁਤ ਸਾਰੇ ਹਾਦਸੇ ਵਾਪਰ ਜਾਂਦੇ ਨੇ। ਪਰ ਉੱਥੇ ਹੀ ਇਹ ਨੌਜਵਾਨ ਅਜਿਹੇ ਨੌਜਵਾਨਾਂ ਦੇ ਲਈ ਮਿਸਾਲ ਬਣੇ ਨੇ ਜੋ ਕਿ ਹੁੱਲੜਬਾਜ਼ੀ ਕਰਦੇ ਨੇ। ਇਹ ਨੌਜਵਾਨ ਨਸ਼ਿਆਂ ਤੋਂ ਵੀ ਦੂਰ ਨੇ ਤੇ ਹੁੱਲੜਬਾਜ਼ੀ ਤੋਂ ਵੀ, ਅਤੇ ਹੁਣ ਆਪਣੀਆਂ ਟਰੈਕਟਰ ਟਰਾਲੀਆਂ ਸਜਾ ਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੇਵਾ ਕਰਨ ਦੇ ਲਈ ਪਹੁੰਚੇ ਨੇ। ਤਰਨਤਾਰਨ ਤੋਂ ਨਿਰਮਲ ਸਿੰਘ ਦੀ ਰਿਪੋਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ। ਤੇ ਬਾਬਾ ਜੀ, ਕਿਵੇਂ ਦਾ ਉਪਰਾਲਾ ਲੱਗ ਰਿਹਾ ਹੈ ਨੌਜਵਾਨਾਂ ਜੀ?
ਨੌਜਵਾਨਾਂ ਨੇ ਬੜਾ ਸੋਹਣਾ ਹੀ ਉਪਰਾਲਾ ਭਾਜੀ ਕੀਤਾ ਹੈ। ਅਸੀਂ ਆ ਰਹੇ ਸੀ ਦੀਵਾਨ ਤੋਂ ਤੇ ਅਸੀਂ ਕਿਹਾ ਵੀ ਦਰਸ਼ਨ ਕਰਕੇ ਆਉਂਦੇ ਹਾਂ ਸੰਗਤ ਦੇ। ਜਦੋਂ ਅਸੀਂ ਅੱਗੇ ਲੰਘ ਰਹੇ ਸੀ ਤੇ ਸਾਡਾ ਧਿਆਨ ਇੱਧਰ ਨੂੰ ਪਿਆ ਤੇ ਵੇਖ ਕੇ ਗਿਆਨੀ ਜੀ ਨੂੰ ਬੇਨਤੀ ਕੀਤੀ ਵੀ ਵੇਖੋ ਕਿੰਨੇ ਕਿੰਨੇ ਸੋਹਣੇ ਤੇ ਕਿੰਨਾ ਕਿੰਨਾ ਖਰਚਾ ਲਾ ਕੇ ਵੀਰ ਟਰੈਕਟਰ ਸ਼ਿੰਗਾਰ ਕੇ ਲਿਆਏ ਨੇ ਤੇ ਬੜੇ ਆਰਾਮ ਨਾਲ ਤੇ ਬੜੇ ਵਧੀਆ ਤਰੀਕੇ ਨਾਲ, ਕੋਈ ਹੁੱਲੜਬਾਜ਼ੀ ਨਹੀਂ। ਉਹਨਾਂ ਨੇ ਆਪੋ ਆਪਣੇ ਟਰੈਕਟਰ ਬੜੀ ਵਧੀਆ ਜਗ੍ਹਾ ਖਿਲਾਰ ਕੇ ਸੰਗਤ ਦਾ ਆਉਣ ਜਾਣ ਦਾ ਵੀ ਬੜਾ ਵਧੀਆ ਚੱਲ ਰਿਹਾ ਹੈ। ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਨਾਲ ਕਿ ਤੁਸੀਂ ਜਿੰਨਾ ਇਹਨਾਂ ਤੇ ਵੀ ਖਰਚਾ ਕੀਤਾ ਆ, ਸ਼ਿੰਗਾਰ ਕੇ ਲਿਆਂਦੇ ਆ, ਸ਼ੌਂਕ ਦਾ ਵੀ ਕੋਈ ਮੁੱਲ ਨਹੀਂ। ਮਹਾਰਾਜ ਕਿਰਪਾ ਕਰੇ ਤੁਸੀਂ ਇਦਾਂ ਹੀ ਆਉਂਦੇ ਰਹੋ। ਪਰ ਬੇਨਤੀ ਇੱਕ ਇਦਾਂ ਆ ਕਿ ਗੁਰੂ ਨਾਲ ਵੀ ਜੁੜੋ, ਅੰਮ੍ਰਿਤ ਛਕੋ, ਕੇਸ ਰੱਖੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਬਾਬਾ ਜੀ, ਅਸੀਂ ਵੀ ਚਲੋ ਸੰਗ ਆ ਰਹੇ ਸੀ ਹਨਾ, ਜਿਵੇਂ ਜਿਵੇਂ ਦੇਖਿਆ ਜਾਵੇ ਟਰੈਕਟਰਾਂ ਦੀ ਸਪੀਡ ਬਹੁਤ ਜ਼ਿਆਦਾ, ਕਿਵੇਂ ਲੱਗਦੇ ਤੁਹਾਨੂੰ?
ਉੱਥੇ ਬੇਨਤੀ ਕਰਾਂਗੇ ਵੀ ਇੰਨਾ ਕੁ ਆਪਾਂ ਨੂੰ ਚਾਹੀਦਾ ਹੈ ਆਪਣੇ ਆਪ 'ਚ ਕਿ ਸੰਗਤ ਆ। ਜੇ ਆਪਾਂ ਟਰੈਕਟਰ ਭਜਾ ਕੇ ਲਿਆਵਾਂਗੇ ਇੱਕਦਮ ਤੇ ਉਹਦਾ ਕੰਟਰੋਲ ਹੋਣਾ ਨਹੀਂ। ਵੀਰਾਂ ਨੂੰ ਆਪਾਂ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਤੁਸੀਂ ਗੁਰੂ ਘਰ ਆਉਂਦੇ ਹੋ ਤੇ ਆਪਣੀ ਸਪੀਡ ਤੇ ਕੰਟਰੋਲ ਰੱਖੋ ਤੇ ਬੜੇ ਪਿਆਰ ਦੇ ਨਾਲ ਸੰਗਤ ਦੇ ਦਰਸ਼ਨ ਕਰੋ।
ਤੇ ਬਾਬਾ ਜੀ, ਕਿੰਨਾ ਖਰਚਾ ਇੱਥੇ ਆ ਗਿਆ?
ਭਾਜੀ, 3-3.5 ਲੱਖ ਦਾ ਤੇ ਟਰਾਲਾ ਬਣਿਆ ਹੋਊਗਾ ਜੀ। ਤੇ ਮੈਨੂੰ ਇੰਨੀ ਉਮੀਦ ਹੈ ਵੀ ਇੰਨਾ ਕੁ ਖਰਚਾ ਵੀਰਾਂ ਨੇ ਉੱਤੇ ਕੀਤਾ, ਕਿਉਂਕਿ ਹਰ ਇੱਕ ਫੈਸਿਲਿਟੀ ਆ। ਇੱਕ VIP room ਹੁੰਦਾ ਨਾ ਜੀ ਜਿਵੇਂ, ਉਸ ਤਰੀਕੇ ਨਾਲ ਤਿਆਰ ਕੀਤਾ ਗਿਆ। ਅਸੀਂ ਆਪ ਸਪੈਸ਼ਲ ਇੱਥੇ ਫੋਟੋ ਖਿਚਾਉਣ ਵਾਸਤੇ ਬੇਨਤੀ ਕੀਤੀ ਵੀ ਭਾਜੀ ਸਾਨੂੰ ਬਹੁਤ ਵਧੀਆ ਲੱਗਿਆ, ਇੱਥੇ ਆਪਾਂ ਇੱਕ ਫੋਟੋ ਕਲਿੱਕ ਕਰ ਲਈਏ। ਇੱਦਾਂ ਦਾ VIP room ਹੁੰਦਾ ਤੇ ਅਸੀਂ ਵੇਖ ਕੇ ਬੜਾ ਮਨ ਵੀ ਪ੍ਰਸੰਨ ਹੋਇਆ ਵੀਰਾਂ ਨੇ ਬੜਾ ਵਧੀਆ ਤੇ ਖਰਚਾ ਵੀ ਬੜਾ ਕੀਤਾ ਹੈ।
ਤੇ ਗੁਰੂ ਕਿਰਪਾ ਕਰਨ, ਜੇ ਇੰਨਾ ਖਰਚਾ ਕੀਤਾ, ਇੰਨਾ ਸ਼ਿੰਗਾਰਿਆ ਤੇ ਆਪਣੇ ਆਪ ਨੂੰ ਸ਼ਿੰਗਾਰਨ। ਅਸੀਂ ਤੇ ਇਹ ਬੇਨਤੀ ਕਰਦੇ ਹਾਂ ਕਿ ਕੇਸ ਰੱਖੋ, ਗੁਰੂ ਵਾਲੇ ਬਣੋ ਤੇ ਗੁਰੂ ਨਾਲ ਜੁੜੋ। ਇਦਾਂ ਹੀ ਆਪਾਂ ਗੁਰੂ ਨਾਲ ਜੁੜੇ ਰਹੀਏ, ਕਿਉਂਕਿ ਦੂਜੇ ਧਰਮ ਆਪਾਂ ਨੂੰ ਖਿੱਚ ਕੇ ਲਈ ਜਾ ਰਹੇ ਨਾ, ਕਾਰਨ ਬੜਾ ਤਕੜਾ ਜੀ, ਆਪਾਂ ਆਪ ਟੁੱਟੇ ਹੋਏ। ਜੇ ਅਸੀਂ ਗੁਰੂ ਨਾਲ ਜੁੜੇ ਹੋਵਾਂਗੇ ਨਾ ਜੀ, ਤੇ ਗੁਰੂ ਦੇ ਲੜ ਲੱਗੇ ਹੋਵਾਂਗੇ, ਕੋਈ ਸਾਨੂੰ ਖਿੱਚ ਨਹੀਂ ਸਕਦਾ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਹਾਂ। ਤੇ ਜੇ ਅਸੀਂ ਉਹਦੇ ਨਾਂ ਦੇ ਪੁੱਤਰ ਹਾਂ ਨਾ ਜੀ, ਤੇ ਫਿਰ ਸਾਨੂੰ ਉਹਦੇ ਬਣ ਕੇ ਵੀ ਸਹਿਜਧਾਰੀ ਨੇ, ਕੋਈ ਗੱਲ ਨਹੀਂ, ਗੁਰੂ ਕਿਰਪਾ ਕਰੇ ਇਹਨਾਂ ਤੇ, ਇਹ ਵੀ ਕੇਸ ਰੱਖਣ ਤੇ ਗੁਰੂ ਵਾਲੇ ਬਣਨ।
ਹੁਣ ਇੱਕ ਈਸਾਈ ਧਰਮ ਵੱਲੋਂ ਤੁਸੀਂ ਦੇਖਿਆ ਹੋਣਾ ਕਿ ਪ੍ਰਚਾਰ ਕੀਤਾ ਜਾ ਰਿਹਾ ਕਿ ਮਾਝਾ ਏਰੀਆ ਸਾਰਾ ਈਸਾਈਆਂ ਦੇ ਵੱਲ ਜਾ ਰਿਹਾ। ਹੁਣ ਇਸ ਅਸੀਂ ਦੇਖਿਆ ਜ਼ਿਆਦਾਤਰ ਜਿੰਨੀਆਂ ਟਰਾਲੀਆਂ ਮਾਝੇ ਏਰੀਏ ਤੋਂ ਆ ਤੇ ਮੁੰਡੇ ਵੀ ਕਾਫੀ ਜਿੰਨੇ ਗੁਰਸਿੱਖ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਜੀ ਭਾਜੀ, ਹਾਂਜੀ ਭਾਜੀ, ਉੱਥੇ ਵੀ ਇੱਕ ਬੇਨਤੀ ਹੈ, ਕਿਉਂਕਿ ਅਸੀਂ ਕਹਿੰਦੇ ਨਾ ਵੀ ਸਾਡਾ ਧਰਮ ਤਬਦੀਲ ਕੀਤਾ ਜਾ ਰਿਹਾ, ਕੋਈ ਸਾਨੂੰ ਈਸਾਈ ਬਣਾ ਰਿਹਾ ਹੈ। ਬੇਨਤੀ ਇਦਾਂ ਭਾਜੀ, ਜੇ ਅਸੀਂ ਗੁਰੂ ਵਾਲੇ ਹੋਵਾਂਗੇ ਨਾ, ਜੇ ਅਸੀਂ ਇੱਕ ਦੇ ਹੋਵਾਂਗੇ, ਤੇ ਸਾਨੂੰ ਕੋਈ ਵੀ ਖਿੱਚ ਕੇ ਨਹੀਂ ਲੈ ਜਾ। ਮੰਨ ਕੇ ਚਲੋ ਸਾਡਾ ਪਿਓ ਆ, ਹੁਣ ਸਾਡੇ ਪਿਓ ਨਾਲੋਂ ਤੋੜ ਕੇ ਸਾਨੂੰ ਕੋਈ ਖਿੱਚ ਕੇ ਲੈ ਜੇ, ਉਹ ਫਿਰ ਕੱਚੇ ਪਿੱਲਿਆਂ 'ਚ ਆ ਜਾਂਦੇ, ਉਹ ਗੁਰੂ ਦੇ ਸਿੱਖ ਨਹੀਂ ਰਹੇ। ਉਹਨਾਂ ਨੂੰ ਇਹੋ ਬੇਨਤੀ ਕਰਾਂਗੇ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਓ ਮੰਨਦੇ ਹੋ ਤੇ ਫਿਰ ਜੁੜੋ ਵੀ ਇਹਦੇ ਨਾਲ।
ਨਹੀਂ ਨਹੀਂ, ਪ੍ਰਚਾਰ ਜੋ ਪ੍ਰਚਾਰ ਫੈਲਾਇਆ ਜਾ ਰਿਹਾ ਕਿ ਇੰਨੇ ਜਾਣੇ ਮਾਝਾ ਸਾਰਾ ਇੱਧਰ ਚਲ ਗਿਆ ਵਾ।
ਭਾਜੀ ਉਹ ਝੂਠ ਦੇ ਨਾਲ ਖਿੱਚੀ ਜਾ ਰਹੇ ਨੇ। ਉਹ ਕੀ ਕਰਦੇ ਨੇ ਜੀ, ਅਸੀਂ ਇਹ ਕਰ ਦਿਆਂਗੇ, ਉਹ ਹੋ ਜਾਂਦਾ, ਜੇ ਹੋ ਜਾਂਦਾ। ਉਹਨਾਂ ਪਹਿਲਾਂ ਹੀ ਆਪਣੀ ਜਿੱਦਾਂ ਇੱਕ ਫਿਲਮ ਦੀ ਐਕਟਿੰਗ ਹੁੰਦੀ ਨਾ, ਉਹ ਤਿਆਰ ਕੀਤੀ ਹੁੰਦੀ, ਹੁੰਦਾ ਭਾਜੀ ਕੱਖ ਵੀ ਨਹੀਂ ਆ। ਤੁਸੀਂ ਇਦਾਂ ਕਰੋ, ਉਹਨਾਂ ਨੂੰ ਸੱਦ ਲਓ ਭਾਵੇਂ, ਉਹਨਾਂ ਕੋਲ ਵੀ ਸਾਹਮਣੇ ਇੱਕ ਬੰਦਾ ਬੈਠਾ ਆ, ਉਹ ਲੱਤ ਤੋਂ ਲੰਗੜਾ ਜਾਂ ਕੋਈ ਵੀ ਆ, ਉਹਨੂੰ ਸਹੀ ਕਰਕੇ ਤੋਰ ਦੇਣ। ਅਸੀਂ ਫਿਰ ਮੰਨਾਂਗੇ ਵੀ ਹਾਂ ਇਹਨਾਂ ਦੇ ਵਿੱਚ ਕਰਮ ਆ। ਸਾਰਾ ਭਾਜੀ ਝੂਠ ਦਾ ਪਸਾਰਾ ਤੇ ਝੂਠ ਹੀ ਮਾਰ ਮਾਰ ਕੇ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰੀ ਜਾ ਰਹੇ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਭਾਈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਵੀਰ ਜੀ, ਕੀ ਨਾਮ ਆਪਣਾ? ਕੀ ਨਾਮ ਆਪਣਾ ਭਾਜੀ?
ਹਾਂਜੀ, ਨਾਮ ਗੁਰਵਿੰਦਰ ਸਿੰਘ, ਉਹਦਾ ਨਿੱਕਾ ਬੁੱਧੂ ਕਹਿੰਦੇ ਆਪਾਂ ਸਾਰੇ।
ਨਾਮ ਕੀ ਆਪਣਾ? ਤੇ ਵੀਰ ਜੀ ਕਿੰਨਾ ਕੁ ਟਾਈਮ ਹੋ ਗਿਆ ਇਦਾਂ ਟਰੈਕਟਰ ਸਜਾ ਕੇ ਲਿਆਉਂਦੇ ਤੁਸੀਂ?
ਸਾਨੂੰ ਫਿਰ ਦੂਜਾ ਸਿਆਲ ਆ। ਪਹਿਲਾਂ ਹੀ ਮੋਟਰਸਾਈਕਲ ਤੇ ਆਉਂਦੇ ਨੇ, ਸਾਨੂੰ ਇੱਕ ਰੀਝ ਸੀ ਕਿ ਅਸੀਂ ਇੱਦਾਂ ਅਨੰਦਪੁਰ ਸਾਹਿਬ ਜਾਈਏ, ਟਰੈਕਟਰਾਂ ਲਾ ਕੇ ਨਿਕਲੀਏ। ਹਾਂਜੀ,
ਤੇ ਭਾਜੀ ਕਿੰਨਾ ਖਰਚਾ ਐਵੇਂ ਆ ਜਾਂਦਾ ਫਿਰ?
ਖਰਚਾ ਭਾਜੀ ਇੱਥੇ 1.5 ਲੱਖ ਰੁਪਈਆ ਆਇਆ, ਕਿਉਂਕਿ ਕਹਿਣ ਨੂੰ 2-2 4-4 ਲੱਖ ਕਹੀ ਜਾਂਦੇ ਆ, ਸੱਚਾਈ ਦੱਸਣੀ 1.5 ਲੱਖ ਰੁਪਈਆ ਆਇਆ ਸਾਰਾ ਟੋਟਲ। ਹਾਂਜੀ
ਹੁਣ ਵੇਖੋ ਇੰਨਾ ਵਧੀਆ ਤੁਸੀਂ ਸਜਾ ਕੇ ਲਿਆਏ ਜੇ ਹਨਾ, ਇਸ ਤੋਂ ਬਾਅਦ ਜਿੱਦਾਂ ਘਰੇ ਤੁਸੀਂ ਜਾਂਦੇ ਜੇ ਹਨਾ, ਇਸ ਤੋਂ ਬਾਅਦ ਇਸ ਨੂੰ ਉਤਾਰੋਗੇ ਕਿ ਇੱਦਾਂ ਹੀ ਰੱਖੋਗੇ?
ਹਾਂਜੀ ਹਾਂਜੀ। ਨਹੀਂ, ਇਹ ਆਪਾਂ ਲਾ ਦਿੰਦੇ ਆ। ਆਹ ਆਪਣਾ 3 ਸਾਲ ਇਹ ਆਪਾਂ ਟਰਾਲਾ ਪੱਕਾ ਰੱਖਿਆ, ਇਹ ਆਪਾਂ ਲਾ ਦਿੰਦੇ ਆ।
ਅੱਛਾ ਅੱਛਾ ਜੀ।
ਹਾਂਜੀ,
ਤੇ ਵੀਰ ਜੀ, ਇੱਕ ਅਸੀਂ ਨਾ ਆ ਰਹੇ ਸੀ, ਇੱਕ ਚੀਜ਼ ਅਸੀਂ ਜ਼ਰੂਰ ਦੇਖੀ ਟਰੈਕਟਰ ਵਾਲੇ ਵੀਰਾਂ ਦੀ ਕਿ ਵੀਰ ਸਪੀਡ ਬਹੁਤ ਜ਼ਿਆਦਾ ਆ ਰਹੇ ਆ। ਕਿਵੇਂ ਲੱਗਦਾ ਤੁਹਾਨੂੰ ਉਹ?
ਅਸੀਂ ਉਹਨਾਂ ਬੇਨਤੀ ਇਹੋ ਕਰਦੇ ਹਾਂ ਕਿ ਹੁੱਲੜਬਾਜ਼ੀ ਨਾ ਕੀਤੀ ਜਾਵੇ। ਉਹਦੇ ਵਿੱਚ 100 100 100 ਪਲੱਸ ਸਪੀਡ ਕਰਦੇ ਆ। ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਹੁੱਲੜਬਾਜ਼ੀ ਨਾ ਕੀਤੀ ਜਾਵੇ। ਹਾਂਜੀ।
ਤੇ ਕਿਹੜੇ ਏਰੀਏ ਤੋਂ ਆਏ ਵੀਰ ਜੀ?
ਅਸੀਂ ਤਰਨਤਾਰਨ ਜ਼ਿਲ੍ਹਾ, ਪਿੰਡ ਭਿੱਖੀਵਿੰਡ।
ਤੇ ਅੱਗੇ ਹੁਣ ਅੱਗੇ ਦਾ ਕੀ ਸੋਚਿਆ ਫਿਰ ਇਸ ਤੋਂ ਬਾਅਦ?
ਅਗਲਾ ਇਹੋ ਹੀ ਆ ਵੀ ਚਲੋ ਸ਼ੌਂਕ ਆ, ਨਸ਼ੇ ਪੱਤੇ ਆਉਣ ਵਾਲਾ ਸਮੇਂ ਅਸੀਂ ਬਚੇ, ਚਲੋ ਸਾਨੂੰ ਸ਼ੌਂਕ ਤੇ ਪੈਸਾ ਲਾ, ਨਸ਼ੇ ਤੋਂ ਬਚੇ ਅਸੀਂ। ਇਹ ਸਾਰੇ ਵੀਰਾਂ ਨੂੰ ਇਹੋ ਬੇਨਤੀ ਕਰਦੇ ਵੀ ਨਸ਼ੇ ਤੋਂ ਬਚੋ, ਸ਼ੌਂਕ ਲਾ ਲਓ, ਉਹ ਸਹੀ ਆ।
ਤੇ ਕਿਸਾਨੀ ਸੰਘਰਸ਼ ਵੀ ਇਦਾਂ ਕਦੀ ਸਜਾ ਕੇ ਲੈ ਕੇ ਗਏ ਕਿ ਨਹੀਂ?
ਹਾਂਜੀ।
ਦਿੱਲੀ ਵੀ ਕਦੀ ਇਦਾਂ ਲੈ ਕੇ ਗਏ ਸੀ?
ਦਿੱਲੀ ਆਹ ਟਰਾਲਾ ਖੜਿਆ ਏ।
ਅੱਛਾ ਜੀ।
ਹਾਂਜੀ, ਇਹ ਨਹੀਂ ਅਜੇ ਖੜਿਆ। ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ, ਕੋਈ ਅਪੀਲ ਕਰਨਾ ਚਾਹੁੰਦੇ ਜੀ?
ਤਾਂ ਇਹਨਾਂ ਇਹੋ ਹੀ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਹੁੱਲੜਬਾਜ਼ੀ ਨਾ ਕੀਤੀ ਜਾਵੇ। ਹਾਂਜੀ, ਇਹੋ।
ਜਿਵੇਂ ਹੁਣ ਤੁਸੀਂ ਖਾਲਸੇ ਦੀ ਵੇਖੋ ਧਰਤੀ ਤੇ ਪਹੁੰਚੇ ਜੀ, ਹਨਾ?
ਹਾਂਜੀ।
ਬਾਕੀ ਤੁਹਾਡਾ ਬੜਾ ਸੋਹਣਾ ਲੱਗਾ, ਪਰ ਤੁਸੀਂ ਵੇਖੋ ਕਿ ਤੁਹਾਡੇ ਮੈਨੂੰ ਲੱਗਦਾ ਕੇਸ ਵੀ ਕਤਲ ਆ ਨਾ, ਤੇ ਦਾੜੀ ਵੀ ਨਹੀਂ ਹੈਗੀ।
ਹਾਂਜੀ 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 ਹਾਂਜੀ।
ਕੋਈ ਅੱਜ ਪ੍ਰਣ ਕਰਦੇ ਜੇ ਅੱਗੇ ਕਿ ਮਤਲਬ?
ਅਸੀਂ ਇਹੋ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਸਾਰੇ ਗੁਰੂ ਦੇ ਸਿੰਘ ਸਜੋ।
ਹੂੰ।
ਚਲੋ ਮਹਾਰਾਜ ਆਉਣ ਵਾਲੇ ਸਮੇਂ ਸਾਨੂੰ ਚਲੋ ਅਸੀਂ ਕੇਸ ਰੱਖਾਂਗੇ, ਇਹ ਤਾਂ ਨਹੀਂ ਰੱਖਾਂਗੇ, ਅਸੀਂ ਵੀ ਰੱਖਾਂਗੇ।
ਹੂੰ।
ਸਾਰੇ ਵੀਰਾਂ ਨੂੰ ਇਹੋ ਅਰਦਾਸ ਬੇਨਤੀ ਆ, ਸਾਰੇ ਸਿੰਘ ਸਜੋ ਗੁਰੂ ਦੇ। ਹਾਂਜੀ।
ਠੀਕ ਹੈ, ਧੰਨਵਾਦ ਭਾਜੀ।